ਹੈਗੇ ਆ ਉਹ ਪਾਣੀ ਧਾਣੀ ਬਣਾਉਣਾ
ਹਾਂ ਕੋਈ ਨੀ ਫਿਰ ਨਾ ਕਿੱਥੇ ਜਾਵਾਂ
ਪਾਣੀ ਤਾਂ ਨਹੀਂ
ਨਹੀਂ ਮਤਲਬ ਫਿਰ ਹੁਣ ਘਰ ਦੀ ਬਹੂ ਆ ਤਾਂ ਪਾਣੀ ਤਾਂ ਫੜਾਊਗੀ ਤੇ ਬਸ ਉਹ ਬਈ ਜਦੋਂ ਬਿੱਲ ਆ ਗਿਆ ਉਹਦੀ ਫੜਾਉਣਾ ਰੰਗੇ ਨੂੰ ਪਾਣੀ ਨਹੀਂ ਪੁੱਛਣਾ
ਹਾਂ ਫੜਾਉਂਗੀ
ਰੰਗੇ ਨਾਲ ਤਾਂ ਬੈਰ ਹੈ
ਰੰਗੇ ਦੀਆਂ ਹਰਕਤਾਂ ਕਿਉਂ ਨਹੀਂ ਦਿਸਦੀਆਂ ਤੁਹਾਨੂੰ ਆਏ ਮੈਂ ਤਾਂ ਲਿਆ ਹੀ ਨਹੀਂ ਸੀ ਵਿੱਚ ਜਦੋਂ ਮੈਂ ਝਾਕੀ ਮੈਨੂੰ ਉਦੋਂ ਬਲੌਗ ਚ ਦਿੱਤਾ
ਮੇਰੀ ਕਰਤੀ ਬਾਈ ਨੇ ਨਾ ਬਈ ਪਤਾ ਹੀ ਨਹੀਂ ਲੱਗਿਆ ਤੂੰ ਐ ਪੁੱਛ ਲਈ ਵੀ ਮਨ ਕਿੱਧਰ ਗਈ ਤੂੰ ਕਹਿੰਦੀ ਵੀ ਉਹ ਸਿੱਧੀ ਹੁੰਦੀ ਆ ਮੈਂਸ਼ਨ ਕਰ ਦੂੰਗਾ
ਨਹੀਂ ਉਹ ਤਾਂ ਖਰ ਵੈਸੇ ਨੈਚੁਰਲ ਗੱਲ ਹੀ ਬਈ ਕੋਈ ਚੱਕਰ ਨਹੀਂ
ਕੋਈ ਚੱਕਰ ਨਹੀਂ ਹੈ
ਹੁਣ ਤੈਨੂੰ ਜ਼ਿਆਦਾ ਫਿਕਰ ਹੈ ਜਦੋਂ ਕੁੱਟ ਕੇ
ਆ ਜਾ ਆ ਗਿਆ
ਮੈਨੂੰ ਮੈਂਸ਼ਨ ਕਰਨ ਦੀ
ਵੇਖ ਜਿਹੜੀ ਤੂੰ ਇੱਧਰ ਜੰਨਤ ਕੁੱਟੀ ਹੈ ਨਾ ਤੈਨੂੰ ਆਪਦੇ ਮਨ ਦੀ ਤਾਂ ਫਿਕਰ ਹੋਣੀ
ਉਹ ਵੀਡੀਓ ਬਹੁਤ ਆੜੀਆਂ ਬਣਾਉ ਦੇਖਿਓ ਐਡਿਟ ਕਰਦੇ ਆ
ਬੜਾ ਸੋਹਣਾ ਲੱਗੂ ਲੋਕ ਹੱਸਣਗੇ ਉਹਦੇ ਸੀਨ ਦੇਖ ਕੇ ਮੇਰੇ ਅੱਜ
ਦੁਬਾਰਾ
ਕਿਆ
ਦੰਦੀ ਦੁੱਖ ਪਕੜ ਕੇ
ਬਾਲਾ ਘੰਟਾ ਲੱਗੂਗਾ ਇਹ ਸਟਾਰਟ
ਬਾਈ ਕੀ ਆ
ਮੈਂ ਨਹੀਂ ਲੈ ਹੁਣ ਮੈਂ ਤਾਂ ਝੱਕੀ ਨਹੀਂ
ਕੱਢੀ ਖੜੇ ਤੂੰ ਤਾਂ ਲਾਈ ਹੱਕ ਤੂੰ ਤਾਂ ਦੋ ਤਿੰਨ ਫਿਲਮਾਂ ਕੱਢ
ਗਾੜੀ ਆ ਗਈ ਚਲ ਉਹਦੀ ਲੱਤ ਜਿੱਗ ਮਾਰ
ਸਹੀ ਸੀ
ਮੈਂ ਪਹਿਲੀ ਐਕਟੀਵਿਟੀ ਕਰਕੇ ਆਵਾਂ ਤੋਂ ਚਲੋ
ਇਧਰ ਹੈਗਾ ਤੇ ਕਿੰਨੇ ਲੱਗੀ
ਬਾਈ ਕੈਂਟਰੀ ਦਾ
ਮਰੀਆ ਆ-
ਨਹੀਂ ਮੈਂ ਕਰੂੰਗਾ ਨਹੀਂ ਵੀਰ ਜੀ
ਇੱਕ ਗੱਲ ਉਹ ਨਹੀਂ ਉਹ ਸਹੀ ਹੈ
ਨਹੀਂ ਤੁਸੀਂ ਉਹੀ ਇਹ ਕਮਰੀਆ ਕਿਉਂਕਿ ਤੁਸੀਂ ਪਕੜੋ ਫਿਰ ਉਹ ਕਹੋਗਾ ਓਏ ਇਹ ਕਰੇ ਚੰਗਾ
ਕਮਰੀਆ ਤੂੰ ਤਾਂ ਕਮਰੀਆ ਉਹ ਗਾਣਾ ਕਿਵੇਂ ਜਰਾ ਕਮਰ
ਤੇ ਗਾਂਧੀ ਗਾਂਧੀ ਹੈਗਾ ਸੀਨ ਚ ਓਏ ਆਹਾ
ਕਮਰੀਆ ਆ, ਕਮਰੀਆ ਐਵੇਂ ਆਪ ਕੁਰਸੀ ਤੇ ਬੈਠੇ ਹੱਸਣਗੇ ਲੋਕ ਬਹੁਤ
ਹਾਂ ਵੇ ਉਹ ਮੈਂ ਤਾਂ ਤਾਏ ਤੋਂ ਦੂਰ ਹੀ ਚੰਗਾ
ਲੈ ਆ
ਆ ਸੀ
ਕਰੀਏ ਸਟਾਰਟ ਹਾਂਜੀ
ਲੈ ਇੱਕ ਆਹ ਹੋਗਾ ਵੱਡਾ ਬੇਲੀ ਤੇਰਾ
ਹੈਗੀ ਆ ਪਹਿਲੀ ਵਾਰ ਇਹ 'ਚ ਕੀ ਆ
ਉਰੇ ਆ ਓਏ
ਤਾਇਆ ਸਤਿ ਸ੍ਰੀ ਅਕਾਲ
ਸਤਿ ਸ੍ਰੀ ਅਕਾਲ ਦੇ ਬੱਚਿਆ ਓਏ ਤੁਸੀਂ ਉੱਥੇ ਕੱਲਾ ਮੂਤੀ ਪੀਣ ਗਏ ਸੀ ਕਿਹਨੂੰ ਪਰਾਉਣਾ ਦੀ ਸੁਝਾ ਕੇ ਆਏ ਕੁਛ ਆ ਕੁੜੀ ਘਰੇ ਭੇਜਤੀ ਉਹਨੇ
ਉਹ ਤਾਇਆ ਮੂਤ ਪੀਣ ਨੂੰ ਹੁਣ ਇੱਥੇ ਕਿਹੜਾ ਥੋੜਾ ਹੈਗਾ ਉਹ ਤਾਂ ਮੜ ਜਾ ਇੱਧਰ ਹੋ ਮੈਂ ਦੂਰ ਹੀ ਚੰਗਾ ਤਾਏ ਤੋਂ ਯਾਰ
ਓਏ ਤੁਸੀਂ ਉੱਥੇ ਮੈਨੂੰ ਪਤਾ ਹੋ ਗਿਆ ਕਰਤੂਤਾਂ ਦਾ ਮੈਂ ਤੁਹਾਨੂੰ ਜਾਣਦਾ ਸਾਰਾ ਦਿਨ
ਉਹ ਹੱਸੀ ਆਂਦਾ ਹੈਗਾ, ਉਹ ਹੱਸੀ ਆਂਦਾ ਬਈ
ਬਈ ਉਹ
ਹਾਂ ਯਾਰ ਮੈਂ ਤਾਂ ਦੂਰ ਹੀ ਚੰਗਾ ਤਾਏ ਤੋਂ
ਕਿਉਂ
ਤੂੰ ਚੰਗਾ ਨਾਲੇ ਹੋਰ ਉਹ ਜੇ ਤੁਹਾਨੂੰ
ਪਹਿਲਾਂ ਵੀ ਹੱਸਦੀ ਸੀ ਫਿਰ ਉਹਨੇ ਮੂੰਹ ਤੇ ਚੁੰਨੀ ਲੈਤੀ ਆ ਹੱਸ ਕਿਹੜਾ ਦੇ ਉਹਦੇ ਐਵੇਂ ਨਾ ਜਾਣੇ ਵੀ ਐ ਕਿਹਾ ਜਗਾ
ਇੱਥੇ ਹੀ ਇੱਕ ਮਿੰਟ ਦੁਬਾਰੇ ਕਰੀਏ
ਦੋ ਮਾਰੇ ਮਾਸੀ ਜਾਂਦੀ ਹੈ
ਤਸੱਲਾ ਨਹੀਂ ਕਰਦੇ ਭੋਰਾ ਵੀ ਮੈਨੂੰ
ਕੋਈ ਨਹੀਂ ਹੁਣ ਆ ਜਾਊਗਾ ਪ੍ਰਾਹੁਣਾ ਇੱਥੇ ਬਿਠਾ ਕੇ ਤੇਰੇ ਮੂੰਹ ਤੇ ਤੇਰਾ ਤਸੱਲਾ ਕਰਾਇਆ ਨਾ ਜੇ ਤੂੰ ਸਾਡਾ ਨਾਮ ਬਦਲਾ ਦੀ ਭਾਈ
ਹਾਂ
ਕੋਈ ਨਹੀਂ
ਤਸੱਲਾ
ਬਾਈਕ ਤੇ ਜਾਏਗਾ ਤੁਹਾਡੇ ਕੋਲ
ਨਹੀਂ ਸਹੀ ਕਰਿਆ ਤਸੱਲੇ ਦਾ ਤਸੱਲੇ ਹੀ ਜਵਾਬ ਦਿੱਤਾ।
ਹੈਗਾ ਤਾਂ ਹੀ ਇੱਕ ਹਾਂ ਉਹ ਮੂਰਤੀ ਵਾਲਾ ਵਧੀਆ ਸੀਗਾ ਯਾਰ ਪਹਿਲਾਂ ਉਹ ਰੱਖ
ਚਲੋ ਇਹ ਦੁਬਾਰੇ ਤੁਸੀਂ ਤਸੱਲੇ ਵਾਲਾ
ਕੀ ਹੋ ਗਿਆ ਹੁਣ
ਦਲੇਰ ਆਇਆ ਉਹ
ਉਹ ਮਿਲਾਉਣਾ ਨਹੀਂ ਫਿਰ ਦਾੜੀਆ ਬਣਾਇਆ ਹੋ ਮਿਲਾਉਣਾ ਹੱਥ ਨਹੀਂ ਲਾਉਣਾ ਇਹਦੇ ਨਾਲ।
ਤੇਰੀ ਤਾਂ ਗੁੱਸੇ ਹੋਊਗਾ ਘਾਬਰੂਗਾ ਇਹ ਤੇ ਤੇ ਬਾਈ ਸਾਹਿਬ।
ਮੀਨਾ ਨਮਸਤੇ।
ਲੈ ਬਣਾ।
ਤੈਨੂੰ ਉੱਤੇ ਰਹਿਣ ਦੇ ਤੂੰ ਨਾ ਸਿੱਧੀ ਗੱਲ ਹੀ ਕਰ
ਨਹੀਂ ਸਹੀ ਹੈ
ਹੱਥ ਨਹੀਂ ਬੁਲਾਇਆ
ਤੁਸੀਂ ਤੁਸੀਂ ਐਂ ਕਰ ਕਮੀ ਨਾ ਇਹ ਬੰਦੇ ਨੂੰ ਨਹੀਂ ਕਰਦਾ ਹਾਂ
ਬਲਜਿੰਦਰ ਉਧਰ ਜਾ ਕੇ।
ਹਾਂ ਨਹੀਂ ਕਰਨਾ।
ਹੱਥ ਖਾ ਗਿਆ ਯਾਰ
ਹੱਥ ਨਹੀਂ ਬਣਾਇਆ ਯਾਰ
ਆਹੋ।
ਉਹ ਕੰਮ ਲੈ ਤਾਂ ਹੀ ਬੈਠਾ ਤੇ ਹੱਥ ਨਹੀਂ ਮਿਲਾਇਆ
ਇੱਕ ਵਾਰੀ ਬਣਾਈ ਮੈਂ ਸ਼ੂਟ ਬਣਾ ਦੇ।
ਉਹੀ ਬਣ ਗਈ ਬਸ।
ਨਹੀਂ।